ਇੱਕ ਮਸਲਾ ਜਿਹੜਾ ਅੱਜ ਦੀ ਸੁਰਖੀ ਬਣਿਆ ਹਰੇਕ ਅਖਬਾਰ ਦੀ ਕਿ ਮੌਤਾਂ ਬਹੁਤ ਹੋ ਗਈਆਂ। ਵੱਖਰੇ ਵੱਖਰੇ ਲੀਡਰਾਂ ਨੇ ਪ੍ਰਤੀਕਿਰਿਆਵਾਂ ਵੀ ਦਿੱਤੀਆਂ। ਜਿਹੜੇ ਸੱਤਾ ਤੋਂ ਬਾਹਰ ਹੁੰਦੇ ਆ, ਉਹਨਾਂ ਲਈ ਕਹਿਣਾ ਬੜਾ ਸੌਖਾ ਹੁੰਦਾ ਕਿ ਸਰਕਾਰ ਕੰਟਰੋਲ ਕਰੇ, ਪਰ ਸਰਕਾਰਾਂ ਵੀ ਕਈ ਬਦਲ ਗਈਆਂ, ਨਸ਼ਿਆਂ ਦਾ ਮੁੱਦਾ ਹਾਲੇ ਹਾਵੀ ਪੰਜਾਬ ਤੇ।
ਦੇਖੋ, ਨਸ਼ਿਆਂ ਦਾ ਮੁੱਦਾ ਜਿਹੜਾ ਨਾ, ਇਸ ਦੀ ਜਨਮ ਦੀ ਹਿਸਟਰੀ 'ਚ ਜਾਣਾ ਪਏਗਾ ਕਿ ਇਹ ਨਸ਼ੇ ਪੰਜਾਬ 'ਚ ਕਿੱਥੋਂ ਆਏ। ਪੰਜਾਬ 'ਚ ਸ਼ਰਾਬ ਪੀਤੀ ਜਾਂਦੀ ਹੈ, ਦੇਸੀ ਸ਼ਰਾਬ ਲੋਕ ਪੀਂਦੇ ਨੇ। ਸੰਤਰਾ ਬ੍ਰਾਂਡ ਹਰ ਇੱਕ ਦੇ ਮੂੰਹ 'ਤੇ ਹੈ, ਸੰਤਰਾ ਲਿਆਈ। ਪਿੰਡਾਂ 'ਚ ਵੀ ਲੋਕ ਸੰਤਰਾ ਪੀਂਦੇ ਨੇ। ਤੇ ਹੁਣ ਸਵਾਲ ਇਹ ਹੈ ਕਿ ਵੀ ਜਿਨ੍ਹਾਂ ਕੋਲ ਪੈਸੇ ਨਹੀਂ ਸੀ ਤੇ ਇਹ ਜਿਹੜਾ ਨਸ਼ਾ ਆਇਆ, ਇਹ ਹੈਗਾ ਕੈਮੀਕਲ ਬੇਸਡ ਚਿੱਟਾ। ਇਹਦੇ 'ਚ ਕੈਮੀਕਲ ਹਨ ਜਿਹੜਾ ਨਸ਼ਾ ਦਿੰਦੇ ਨੇ, ਤੁਹਾਡੇ ਸਰੀਰ 'ਚ ਜਾਨ ਆ ਜਾਂਦੀ ਹੈ, ਤਾਕਤ ਆ ਜਾਂਦੀ ਹੈ ਇੱਕਦਮ ਹੀ। ਤੁਸੀਂ ਤੇ ਤੁਸੀਂ ਫਿਰ ਜਦੋਂ ਤੁਸੀਂ ਹਫਤਾ ਦਸ ਦਿਨ ਖਾਂਦੇ ਹੋ, ਉਹਦੇ ਬਾਅਦ ਤੁਹਾਡਾ ਜਿਹੜਾ ਸਰੀਰ ਹੁੰਦਾ, ਇਸ ਨੇ ਉਸ ਨੂੰ ਅਡਾਪਟ ਕਰ ਲਿਆ ਹੁੰਦਾ, ਇਹਨੂੰ ਅਬਜ਼ੌਰਬ ਕਰ ਲਿਆ ਹੁੰਦਾ, ਇਹਦੀ ਉਹ ਲੋੜ ਮਹਿਸੂਸ ਕਰਨ ਲੱਗ ਜਾਂਦਾ। ਜਿਵੇਂ ਸ਼ਰਾਬੀ ਸ਼ਾਮ ਨੂੰ ਸੱਤ ਵਜਦੇ ਨੇ ਤੇ ਵੇਟ ਕਰਦੇ ਨੇ ਕਿਸ ਵੇਲੇ ਸੂਰਜ ਡੁੱਬੇਗਾ, ਜਿਹੜੇ ਰੋਜ਼ ਸ਼ਰਾਬ ਪੀਂਦੇ ਤੇ ਉਹਨਾਂ ਨੂੰ ਸਵੇਰੇ ਹੀ ਟੈਲੀਫੋਨਾਂ ਕਰਦੇ ਨੇ। ਇਹ ਨਸ਼ੇ ਦੀ ਇੱਕ ਖਾਸੀਅਤ ਹੈ ਕਿ ਜਿਹੜਾ ਨਸ਼ਾ ਜਿਹੜਾ ਤੁਹਾਡੇ ਅੰਦਰ ਵੜ ਗਿਆ ਨਸ਼ਾ, ਉਹਨੇ ਆਪਣੇ ਮੁਤਾਬਕ ਤੁਹਾਡਾ ਜੀਵਨ ਬਦਲ ਲੈਣਾ। ਹੁਣ ਇਹ ਵੀ ਨਸ਼ਾ ਨਸ਼ਾ ਸ਼ੁਰੂ ਹੋਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਤੋਂ, ਉਸ ਤੋਂ ਬਾਅਦ ਇਹ ਵੱਧਦਾ ਹੀ ਗਿਆ। ਔਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਮੰਤਰੀ ਦਾ, ਐਕਸ ਮੰਤਰੀ, ਉਹਦਾ ਨਾਂ ਵੀ ਕੀ ਲੈਣਾ, ਸਾਰੀ ਦੁਨੀਆ ਜਾਣਦੀ ਹੈ ਉਹਨੂੰ, ਹਰ ਕੋਈ ਜਾਣਦਾ। ਇੱਕੋ ਮੰਤਰੀ ਅਰੈਸਟ ਹੋਇਆ ਨਸ਼ੇ 'ਚ ਤੇ ਤਿੰਨ ਮਹੀਨੇ ਚਾਰ ਮਹੀਨੇ ਜੇਲ੍ਹ 'ਚ ਰਿਹਾ ਔਰ ਉਹਦੀ ਫਿਰ ਬੇਲ ਹੋ ਗਈ ਹੈ। ਔਰ ਹੁਣ ਉਹ ਬੜੀਆਂ ਬੜੀਆਂ ਸਟੇਟਮੈਂਟਾਂ ਦਿੰਦਾ ਨਸ਼ੇ ਬਾਰੇ ਹੀ। ਨਸ਼ੇ ਦਾ ਜਿਹੜਾ ਕੇਸ ਰਜਿਸਟਰ ਹੋਇਆ ਉਹਦੇ ਤੇ, ਉਹ ਅਕਾਲੀ ਦਲ ਵੇਲੇ ਹੀ ਰਜਿਸਟਰ ਹੋਇਆ। ਉਸ ਵੇਲੇ ਆਪਣੇ ਅਰੁਣ ਜੇਤਲੀ ਫਾਈਨਾਂਸ ਮਿਨਿਸਟਰ ਸੀ, ਸਰਦਾਰ ਨਿਰੰਜਨ ਸਿੰਘ ਜਲੰਧਰ ਜਿਹੜੇ ਈਡੀ ਵਾਲੇ ਸੀ, ਇਨਫੋਰਸਮੈਂਟ ਵਾਲੇ, ਉਹਨਾਂ ਦੀ ਜਿਹੜੀ ਇੰਟੈਰੋਗੇਸ਼ਨ ਸੀ ਉਹਦੇ 'ਚ ਜਿਹੜਾ ਡੀਐਸਪੀ ਭੋਲਾ ਸੀ, ਭੋਲੇ ਨੇ ਇਹ ਗੱਲ ਦਾ ਭੇਦ ਜਨਤਕ ਕੀਤਾ ਕਿ ਫਲਾਂ ਫਲਾਂ ਮਿਨਿਸਟਰ ਦੇ ਕਹਿਣ ਤੇ ਮੈਂ ਇੱਕ ਟਰੱਕ ਛੱਡ ਕੇ ਆਇਆ ਚਿੱਟੇ ਦਾ, ਜਾਂ ਮੈਂ ਨਸ਼ਾ ਕਰਦਾ, ਮੈਂ ਇਹਦੀ ਜਿਹੜੀ ਕਰਦਾ ਜੀ, ਕੀ ਕਹੋਗੇ ਇਹਨੂੰ, ਨਸ਼ੇ ਨੇ?
ਤਸਕਰੀ, ਨਸ਼ਾ ਤਸਕਰੀ।
ਹਾਂਜੀ, ਨਸ਼ਾ ਤਸਕਰੀ ਕਹਿ ਦਿਓ ਜਾਂ ਜੋ ਵੀ ਕਹੋ ਇਹਨੂੰ, ਵੀ ਵੇਚਦਾ, ਜਾਂ ਮੈਂ ਉਹ ਹੋਲਸੇਲਰ ਸੀਗਾ, ਉਹ ਪੁੜੀ ਪੁੜੀ ਤੇ ਵੇਚਣ ਵਾਲਾ ਨਹੀਂ ਸੀ, ਪੁੜੀ ਪੁੜੀ ਵਾਲੇ ਤੇ ਅੱਗੇ ਰੱਖੇ ਹੁੰਦੇ ਨੇ। ਤੇ ਇੱਥੇ ਤੁਸੀਂ ਚਾਹ ਵਾਲਿਆਂ ਕੋਲ ਚਲੇ ਜਾਓ ਚੰਡੀਗੜ੍ਹ 'ਚ, ਬੀੜੀ ਸਿਗਰਟ ਵੇਚਣ ਵਾਲੇ ਬੈਠੇ ਹੁੰਦੇ ਨੇ ਸੜਕਾਂ ਦੇ ਕਿਨਾਰੇ, ਉਹ ਬੀੜੀ ਸਿਗਰਟ ਤੇ ਇੱਕ ਬਹਾਨਾ ਹੁੰਦਾ, ਕੈਮਾਫਲਾਜ ਕੀਤਾ ਹੁੰਦਾ ਪਰਦਾ, ਉਹ ਵੇਚਦੇ ਨੇ। ਹੁਣ ਸਵਾਲ ਇਹ ਹੈ ਕਿ ਇਹ ਖਤਮ ਕਿਉਂ ਨਹੀਂ ਹੁੰਦਾ?
ਅਕਾਲੀਆਂ ਵੇਲੇ ਤੇ ਖਤਮ ਹੋ ਨਹੀਂ ਸੀ ਸਕਦਾ, ਕਿਉਂਕਿ ਇਹ ਜਿਹੜਾ ਨੈਟਵਰਕ ਹੈ ਨਸ਼ੇ ਦਾ, ਪੋਲੀਟੀਸ਼ੀਅਨ, ਨਸ਼ਾ ਤਸਕਰੀ ਵਾਲੇ ਤੇ ਪੁਲਿਸ, ਇਹ ਇੱਕ ਨੈਟਵਰਕ ਹੈ। ਇਹ ਪੰਜਾਬ ਦਾ ਬੜਾ ਸਟਰੋਂਗ ਹੈ। ਜਿਹੜੀ ਪੰਜਾਬ ਦੇ ਪੁਲਿਸ ਅਫਸਰ ਹਨ, ਅਧਿਕਾਰੀ ਹਨ, ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਕਿਉਂ ਆਪਣੇ ਜਿਹੜੇ ਸਾਡੇ ਸਾਥੀ ਅਫਸਰ ਹਨ, ਅਧਿਕਾਰੀ ਹਨ, ਉਹਨਾਂ ਤੇ ਕੇਸ ਰਜਿਸਟਰ ਕਰੀਏ। ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਨਸ਼ਾ ਦੀ ਤਸਕਰੀ ਨਹੀਂ ਕਰਦੇ ਤੇ ਉਹ ਹੋਰ ਕੰਮ ਕਰੀ ਜਾਂਦੇ ਨੇ। ਸਮਝਿਓ ਕਿ ਨਹੀਂ? ਨਜਾਇਜ਼ ਬੰਦੇ ਫੜ ਲਏ ਕਿ ਝੂਠੇ ਕੇਸ ਬਣਾਤੇ, ਫਿਰ ਪੈਸੇ ਲਏ, ਫਿਰ ਕੇਸ ਖਾ ਲਏ। ਸੋ ਇਹ ਇੱਕ ਦੂਜੇ ਤੇ ਐਕਸ਼ਨ ਲੈਣ ਨੂੰ ਤਿਆਰ ਨਹੀਂ।
ਇਹਦੇ ਵਿੱਚ ਇੱਕ ਸਵਾਲ ਹੈ, ਉਹ ਇਹ ਹੈ ਕਿ ਜਿਵੇਂ ਤਿੰਨਾਂ ਦੀ ਤਿੱਕੜੀ ਤੁਸੀਂ ਕਿਹਾ ਕਿ ਇੱਕ ਨੈਕਸਸ ਹੁੰਦਾ ਤਿੰਨਾਂ ਦਾ, ਉਹਦੇ 'ਚ ਨਸ਼ਾ ਤਸਕਰ ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਭਲੀ ਭਾਂਤ ਕਿ ਉਹ ਤਾਂ ਚਲੋ ਸਿੱਧੇ ਦੋਸ਼ੀ ਹੋ ਗਏ। ਫਿਰ ਸਿਆਸਤਦਾਨ ਤੇ ਪੁਲਿਸ ਇੱਕ ਦੂਜੇ ਤੇ ਬੜਾ ਤੌੜਾ ਝਾੜਦੇ ਆ। ਪੁਲਿਸ ਵਾਲੇ ਕਹਿੰਦੇ ਕਿ ਅਸੀਂ ਅਜੇ ਰਜਿਸਟਰ ਕਰਨ ਲੱਗਦੇ ਹਾਂ ਕੇਸ, ਉਧਰੋਂ ਪੋਲੀਟੀਸ਼ੀਅਨ ਦੇ ਦਬਾਅ ਪੈ ਜਾਂਦੇ ਆ, ਕੋਈ ਸਰਕਾਰ ਹੋਵੇ, ਚਾਹੇ ਝਾੜੂ ਵਾਲੇ ਨੇ, ਚਾਹੇ ਕਾਂਗਰਸੀ ਰਹੇ ਜਾਂ ਅਕਾਲੀ ਦਲ ਵਾਲੇ ਰਹੇ। ਉਧਰੋਂ ਜਿਹੜੇ ਪੋਲੀਟੀਸ਼ੀਅਨ ਨੇ ਉਹ ਕਹਿੰਦੇ ਪੁਲਿਸ ਦਾ ਇਹ ਕੰਮ ਹੈ, ਪੁਲਿਸ ਨਹੀਂ ਚੱਜ ਨਾਲ ਕੰਮ ਕਰਦੀ।
ਦੇਖੋ, ਇਹ ਜਿਹੜੀ ਹੈਗੀ ਹੈ ਨਾ, ਆਪਾਂ ਇੱਕ ਦੂਜੇ ਤੇ ਤੋਹਮਤਾਂ ਲਾਉਂਦੇ ਹਾਂ, ਇਹ ਤੋਹਮਤਾਂ ਦਾ ਮਸਲਾ ਨਹੀਂ ਹੈਗਾ। ਸਾਡੇ ਨੌਜਵਾਨ ਬੱਚਿਆਂ ਦਾ, ਧੀਆਂ ਦੇ ਜਾਨਾਂ ਜਾ ਰਹੀਆਂ ਨੇ, ਕੁੜੀਆਂ ਦੀ ਤੇ ਅਸੀਂ ਗੱਲ ਹੀ ਨਹੀਂ ਕਰਦੇ। ਅੱਸੀ ਹਜ਼ਾਰ ਤੋਂ ਵੱਧ ਕੁੜੀ ਜਿਹੜੀ ਹੈ ਉਹ ਨਸ਼ੇ ਤੇ ਹੈ। ਇਹ ਗੱਲ ਮੈਨੂੰ ਇੱਕ ਪੁਲਿਸ ਅਧਿਕਾਰੀ ਨੇ ਦੱਸੀ, ਡੀ ਐਸ ਪੀ ਰੈਂਕ ਸੀ ਉਹਦਾ, ਤੇ ਉਹ ਇਸ ਦਾ ਉਸ ਵੇਲੇ ਇੰਚਾਰਜ ਸੀ। ਉਹ ਕਹਿੰਦਾ ਜੀ ਉਹਦੀ ਤੇ ਗੱਲ ਤੁਸੀਂ ਪੱਤਰਕਾਰ ਕਰਦੇ ਹੋ ਮੁੰਡਿਆਂ ਦੀ, ਨੌਜਵਾਨਾਂ ਦੀ, ਮੁਟਿਆਰਾਂ ਦੀ ਨਹੀਂ ਕਰਦੇ। ਅੱਛਾ, ਹੁਣ ਸਵਾਲ ਇਹ ਹੈ ਕਿ ਵੀ ਇਹ ਖਤਮ ਕਿਉਂ ਨਹੀਂ ਹੁੰਦਾ? ਕੈਪਟਨ ਅਮਰਿੰਦਰ ਸਿੰਘ ਨੇ ਗੁਟਕੇ ਦੀ ਸਹੁੰ ਖਾਧੀ ਸੀ ਕਿ ਵੀ ਮੈਂ ਇਹਨੂੰ ਇੱਕ ਮਹੀਨੇ 'ਚ ਖਤਮ ਕਰ ਦਿਆਂ, ਪਰ ਕੈਪਟਨ ਅਮਰਿੰਦਰ ਸਿੰਘ ਦੇ ਰਾਜ 'ਚ ਵੀ ਕਿਉਂ ਨਹੀਂ ਹੋਇਆ ਖਤਮ? ਜੇ ਉਹ ਖਤਮ ਕਰਨੇ ਚਾਹੁੰਦੇ, ਜਿਸ ਤਰ੍ਹਾਂ ਕਿ ਉਹਨਾਂ ਨੇ ਵੋਟਾਂ ਲੈਣ ਲਈ ਕੀਤਾ, ਲੋਕਾਂ ਨਾਲ ਉਹਨਾਂ ਨੇ, ਮੈਂ ਕਹਾਂਗਾ, ਧੋਖਾ ਕੀਤਾ, ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਉਹਨਾਂ ਨੇ ਬਲੈਕਮੇਲ ਕੀਤਾ। ਮੇਰੇ ਲਈ ਗੁਟਕਾ, ਤੁਹਾਡੇ ਲਈ ਜਿਹੜਾ ਗੁਟਕਾ ਹੈ, ਇਹ ਇੱਕ ਬਾਣੀ ਹੈ ਇਹ ਪੁਸਤਕ ਨਹੀਂ, ਇਹ ਕਿਤਾਬ ਨਹੀਂ।
ਜੀ,
ਗੁਟਕਾ ਜਿਹੜਾ ਉਹਦੇ ਹੱਥ 'ਚ ਫੜ ਕੇ ਸਹੁੰ ਖਾ ਕੇ ਉਹਨਾਂ ਨੇ ਜਿੰਨੇ ਮਾਪਿਆਂ ਦੇ ਬੱਚੇ ਨਸ਼ਿਆਂ ਤੇ ਹੈ, ਉਹਨਾਂ ਮਾਪਿਆਂ ਦੀ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਦੀਆਂ ਭਾਵਨਾਵਾਂ ਨੂੰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਨੇ ਬਲੈਕਮੇਲ ਕੀਤਾ।
ਅਸੀਂ ਇਸ ਤਰ੍ਹਾਂ ਸੋਚਦੇ ਹੀ ਨਹੀਂ। ਅਸੀਂ ਅਸੀਂ ਕਿਉਂ ਅਸੀਂ ਪੋਲੀਟੀਸ਼ੀਅਨਾਂ ਨੂੰ ਕਿਉਂ ਨਹੀਂ ਕੰਨ ਤੋਂ ਫੜ ਕੇ ਕਟਹਿਰੇ 'ਚ ਖੜੇ ਕਰਦੇ? ਪੱਤਰਕਾਰ, ਸੋਸ਼ਲ ਮੀਡੀਆ ਵਾਲੇ, ਅਸੀਂ ਜਾ ਕੇ ਪੁੱਛਣ ਲੱਗ ਜਾਂਦੇ ਹਾਂ, ਕੁਝ ਹੋਰ ਕਹਿਣਾ ਜੀ, ਕੁਝ ਹੋਰ ਦੱਸ ਦਿਓ ਜੀ। ਉਹ ਕਿਉਂ ਦੱਸੇ ਬਈ? ਤੁਸੀਂ ਗਏ ਹੋ ਇੰਟਰਵਿਊ ਲੈਣ, ਤੁਸੀਂ ਸਵਾਲ ਬਣਾ ਕੇ ਜਾਓ ਨਾ। ਤੁਸੀਂ ਆਪ ਨਹੀਂ ਆਉਂਦੇ ਤੁਹਾਨੂੰ ਬਣਾਉਣੇ, ਆਪਣੇ ਐਡੀਟਰ ਨੂੰ ਪੁੱਛੋ ਜੀ ਮੈਂ ਕੀ ਬਣਾ। ਜੇਕਰ ਤੁਸੀਂ ਗੋਦੀ ਮੀਡੀਆ ਦਾ ਰੋਲ ਪਲੇ ਕਰ ਰਹੇ ਹੋ, ਫਿਰ ਤਾਂ ਤੁਸੀਂ ਕਹੋਗੇ ਹੋਰ ਦੱਸੋ ਜੀ, ਹੋਰ ਦੱਸੋ ਜੀ। ਇਹ ਹੋਰ ਦੱਸਣ ਵਾਲੀ ਗੱਲ ਨਹੀਂ ਹੈਗੀ। ਇਹ ਨੈਕਸਸ ਨਹੀਂ ਟੁੱਟਾ ਨਾ, ਫਿਰ ਇਹ ਜਿਹੜਾ ਨੈਕਸਸ ਸੀ ਪੁਲਿਸ ਦਾ, ਪੋਲੀਟੀਸ਼ੀਅਨ ਦਾ ਤੇ ਤਸਕਰੀ ਵਾਲਿਆਂ ਦਾ, ਉਹਨਾਂ ਨੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਨੇੜੇ ਦੇ ਬੰਦੇ ਸੀ, ਉਹਨਾਂ ਨਾਲ ਸਾਂਝ ਪਾ ਲਈ। ਪੈਸਾ ਕਿਸੇ ਨੂੰ ਵੀ ਮਾੜਾ ਨਹੀਂ ਲੱਗਦਾ। ਫਿਰ ਉਹ ਪੈਸਾ ਗਿਆ, ਜਿਹੜੀਆਂ ਪਟਿਆਲੇ 'ਚ ਪ੍ਰਾਪਰਟੀਆਂ ਫੜੀਆਂ ਗਈਆਂ ਹਨ, ਉਹ ਕਿੱਥੋਂ ਆਏ ਨੇ ਪੈਸੇ ਨਾ? ਇੱਕ ਬੰਦਾ ਏ ਪੀ ਆਰ ਓ ਹੋਵੇ, ਸਿਫਾਰਿਸ਼ ਨਾਲ ਭਰਤੀ ਹੋਇਆ ਹੋਵੇ, ਤੋ ਏ ਪੀ ਆਰ ਕੋਲ A P A P O R ਵੱਧ ਤੋਂ ਵੱਧ ਗਿਆ ਡਿਪਟੀ ਡਾਇਰੈਕਟਰ ਬਣਿਆ ਪੰਜਾਬ ਸਰਕਾਰ 'ਚ ਪਬਲਿਕ ਰਿਲੇਸ਼ਨ। ਅੱਜ ਕੋਲ ਉਹਦੇ ਕੋਲ ਮਰਸਡੀ ਬੈਂਜ਼, ਬੀ ਐਮ ਡਬਲਿਊ, ਯਾਨੀ ਉਹਦੀ ਪ੍ਰਾਪਰਟੀ ਦੇਖੋ, ਟਾਵਰ ਖੜਾ ਕੀਤਾ ਹੋਇਆ ਹੈ ਜੀ, ਮੈਰਿਜ ਪੈਲੇਸ ਬਣਾਇਆ ਹੋਇਆ। ਇਹ ਪੈਸਾ ਕਿੱਥੋਂ ਆਉਂਦਾ ਨਾ? ਇਹ ਪੈਸਾ ਕਿੱਥੋਂ ਆਉਂਦਾ? ਇਹ ਪੈਸਾ ਇਹਨਾਂ ਸੋਰਸਾਂ ਤੋਂ ਹੀ ਆਉਂਦਾ। ਜਿਹੜੇ ਇਹ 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 ਤਸਕਰੀ ਵਗੈਰਾ ਕਰਨ ਵਾਲੇ ਹੁੰਦੇ, ਇਹ ਬੜੇ ਸਿਆਣੇ ਤੇ ਚੁਸਤ ਬੰਦੇ ਹੁੰਦੇ।
ਤੁਸੀਂ ਪਿਛਲੀਆਂ ਦੋ ਸਰਕਾਰਾਂ ਦੀ ਉਦਾਹਰਨ ਦੇ ਦਿੱਤੀ, ਹੁਣ ਆਈਏ ਮੌਜੂਦਾ ਦੌਰ ਤੇ। ਮੌਜੂਦਾ ਵਾਲਿਆਂ ਨੇ ਬਦਲਾਅ ਇਸ ਮਸਲੇ ਵਿੱਚ ਕਿੰਨਾ ਕੁ ਕੀਤਾ?
ਦੇਖੋ, ਇਵੇਂ ਹੈ, ਮੌਜੂਦਾ ਵਾਲਿਆਂ ਨੇ ਐਫਰਟ ਅਟੈਂਪਟ ਕੀਤੀ ਹੈ। ਮੈਂ ਇਹਦੇ ਵਿੱਚ ਚੀਫ ਮਿਨਿਸਟਰ ਨੂੰ ਇਨਵੋਲਵਡ ਨਹੀਂ ਸਮਝਦਾ। ਹੇਠਲੇ ਲੈਵਲ ਤੇ ਕੋਈ ਅਫਸਰ ਤੇ ਹੈ ਹੀ ਨਹੀਂ, ਅਧਿਕਾਰੀ ਪੁਲਿਸ ਦੇ, ਔਰ ਉਹਨਾਂ ਦੇ ਹੋ ਸਕਦਾ ਕੋਈ ਮਿਨਿਸਟਰ, ਐਮ ਐਲ ਏ ਵੀ ਹੋਣ, ਪਰ ਉਹਨਾਂ ਨੂੰ ਇੰਨਾ ਬਲੇਮ ਅਸੀਂ ਨਹੀਂ ਦੇ ਸਕਦੇ, ਕਿਉਂਕਿ ਜੜ ਇੰਨੀ ਪੱਕੀ ਹੋ ਗਈ ਹੈ ਕਿ ਕੋਈ ਵੀ ਚੀਫ ਮਿਨਿਸਟਰ ਪੁਲਿਸ ਨਾਲ ਟੱਕਰ ਲੈਣ ਦੀ ਵੀ ਜੁਰਤ ਨਹੀਂ ਕਰਦਾ। ਤੁਹਾਡੇ ਸਾਹਮਣੇ ਉਹ I S ਅਫਸਰ ਜਿਹੜੀ ਸੀਗੀ ਬੀਬੀ ਕਿਹੜੀ, ਨੀਲਮਾ, ਕਿਹੜੀ ਉਹਦੇ ਕੋਲ ਸੀਗੀ Punjab small industries export corporation, ਐਡਾ ਵੱਡਾ ਉਹਦੇ 'ਚ ਫਰਾਡ ਹੋਇਆ ਨਾ, ਫਿਰ ਇਹ ਸਾਰੇ ਇਕੱਠੇ ਹੋ ਗਏ ਤੇ ਪੀ ਸੀ ਐਸ ਟਰਾਂਸਪੋਰਟ ਵਾਲੇ ਵੀ ਇਕੱਠੇ ਹੋ ਗਏ, ਜਿਹੜਾ ਦੇ ਸੀ ਦਬਾਅ ਬਣਾ ਲਿਆ, ਦਬਾਅ ਬਣਾ ਕੇ ਸਾਰੇ ਕੇਸ ਕੁਛ ਖਤਮ ਹੋ ਗਏ ਨਾ।
ਨੀਲਿਮਾ। small industry ਜੀ। ਜੀ।
ਕਿੱਥੇ ਗਈ ਨੀਲਮਾ? ਨੀਲਮਾ ਨੇ ਕਾਗਜ਼ ਵੀ ਟੈਂਪਰ ਕੀਤੇ ਸੀ, ਜਿਹੜੀ ਗੁਲਮੋਹਰ ਕਲੋਨੀ ਹੈ, ਕਿਹੜੀ ਹੈ, ਲੁਧਿਆਣੇ ਹੈ ਕਿ ਕਿੱਥੇ ਹੈ। ਸੋ ਦੇਖੋ, ਇਹ ਦਬਾਅ ਹੁੰਦਾ। ਇਹਦੇ ਬਾਅਦ ਹੁਣ ਇਹ ਹੈ ਵੀ ਫਿਰ ਮੁੱਖ ਮੰਤਰੀ ਨੇ ਕੰਮ ਵੀ ਇਹਨਾਂ ਤੋਂ ਹੀ ਲੈਣਾ, ਇਸੇ ਪੁਲਿਸ ਤੋਂ ਲੈਣਾ, ਕੀ ਕਰੋਗੇ? ਸੋ ਇਹ ਥੋੜ੍ਹਾ ਬਹੁਤਾ ਫਿਰ ਅੱਖ ਵੀ ਬੰਦ ਕਰਦੀਆਂ ਸਰਕਾਰਾਂ ਵੀ ਅਸੀਂ ਕੀ ਕਰੀਏ, ਅਸੀਂ ਥੋੜ੍ਹੀ ਸ਼ੁਰੂ ਕੀਤਾ। ਹਾਂਜੀ, ਇੱਕ ਇਹਦੇ ਨਾਲ ਇੱਕ ਹੋਰ ਚੀਜ਼ ਜੁੜੀ ਹੋਈ ਸਾਨੂੰ ਸਮਝਣੀ ਚਾਹੀਦੀ ਹੈ ਵੀ ਇਹ ਜਿਹੜਾ ਨਸ਼ਾ ਹੈ, ਇਹ ਦਿੱਲੀ 'ਚ ਕਿਉਂ ਨਹੀਂ, ਚੰਡੀਗੜ੍ਹ 'ਚ ਕਿਉਂ ਨਹੀਂ, ਪੰਜਾਬ ਦੇ ਪਿੰਡਾਂ 'ਚ ਕਿਉਂ ਹੈ, ਜੰਮੂ ਕਸ਼ਮੀਰ 'ਚ, ਕਸ਼ਮੀਰ 'ਚ ਕਿਉਂ ਹੈ? ਇਹਦੇ ਪਿੱਛੇ ਵੀ ਕੋਈ ਰਣਨੀਤੀ ਤੇ ਸਾਜ਼ਿਸ਼ ਹੈ ਨਾ। ਇੱਥੇ ਬੜੀ ਗੱਲ ਕਰਦੇ ਖਾਲਿਸਤਾਨ ਦੀ, ਉੱਥੇ ਉਹ ਕਰਦੇ ਦੂਜੀ ਗੱਲ। ਇਹਨਾਂ ਦੋ ਸਟੇਟਾਂ 'ਚ ਚਿੱਟਾ ਇਸ ਕਰਕੇ ਕਿਉਂ ਇੰਨਾ ਵਿਕਦਾ? ਇਹਦੀ ਐਂਟਰੀ ਕਿੱਥੋਂ ਹੁੰਦੀ ਹੈ? ਇੰਨੀ ਸਮਗਲਿੰਗ ਹੁੰਦੀ ਹੈ ਪਾਕਿਸਤਾਨ ਤੋਂ, ਇੰਨੀ ਸਮਗਲਿੰਗ, ਕੁਇੰਟਲਾਂ ਦੇ ਹਿਸਾਬ ਨਾਲ ਹੀਰੋਇਨ ਫੜ ਲਈ ਪੰਜਾਬ ਪੁਲਿਸ ਨੇ, ਰੋਜ਼ ਖਬਰਾਂ ਲੱਗਦੀਆਂ। ਤੇ ਉਹ ਕਿੱਥੇ ਜਾਂਦੀ? ਉਹ ਪੰਜਾਬ ਤੋਂ ਅੱਗੇ ਵੀ ਜਾਂਦੀ ਹੈ ਨਾ, ਸਾਰੀ ਪੰਜਾਬ 'ਚ ਖਤਮ ਤੇ ਖਪਤ ਹੈ ਨਹੀਂ। ਹੀਰੋਇਨ ਤੇ ਬਹੁਤ ਮਹਿੰਗੀ ਹੁੰਦੀ ਹੈ, ਚਿੱਟਾ ਤੇ ਸਸਤਾ ਹੈ। ਸੋ ਇਸ ਕਰਕੇ ਇਸ ਸਰਕਾਰ ਨੂੰ ਵੀ ਤੁਸੀਂ ਕਟਹਿਰੇ ਵਿੱਚ ਉਸ ਤਰ੍ਹਾਂ ਨਹੀਂ ਖੜੀ ਕਰ ਸਕਦੇ ਜਿਸ ਤਰ੍ਹਾਂ ਤੁਸੀਂ ਪਹਿਲੀਆਂ ਸਰਕਾਰਾਂ ਨੂੰ ਖੜੀ ਕਰ ਸਕਦੇ ਹੋ। ਪਰ ਇਹ ਵੀ ਇਹ ਮਸਲਾ ਇਹਨਾਂ ਤੋਂ ਵੀ ਹੱਲ ਨਹੀਂ ਹੋ ਰਿਹਾ। ਇਹਨਾਂ ਨੇ ਫਿਰ ਵੀ ਇੱਕ ਡੀਆਈਜੀ ਅੰਦਰ ਕੀਤਾ ਹੈ, ਇੱਕ ਦੋ ਤਿੰਨ ਐਸਐਸਪੀ ਕੀਤੇ ਨੇ, ਇੱਕ ਐਸਪੀ ਕੀਤੇ ਨੇ, ਪੰਜ ਛੇ ਪੁਲਿਸ ਅਫਸਰਾਂ ਨੂੰ ਫੜ ਕੇ ਇਹਨਾਂ ਨੇ ਅੰਦਰ ਕੀਤਾ। ਔਰ ਇਹ ਬੜੀ ਵੱਡੀ ਗੱਲ ਹੈ, ਸਾਨੂੰ ਮੰਨਣੀ ਚਾਹੀਦੀ ਵੀ ਉਹ ਪਹਿਲਿਆਂ ਨੇ ਕਿਉਂ ਨਹੀਂ ਕੀਤੇ। ਅਮਰਿੰਦਰ ਸਿੰਘ ਕੀ ਕਰਦਾ ਸੀ? ਅਮਰਿੰਦਰ ਸਿੰਘ ਨੇ ਵੀ ਕੀ ਕੀਤਾ ਨਾ, ਉੱਥੇ ਆਪਣਾ ਮੋਤੀ ਪੈਲੇਸ ਬਣਾਇਆ ਛੋਟਾ ਸੀਸਵਾਂ, ਕਿੱਥੋਂ ਆਇਆ ਪੈਸਾ? ਸਮਝੋ, ਸਾਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਹੈ ਕਿ ਮੈਂ ਨਹੀਂ ਕਹਿੰਦਾ ਕਿ ਅਮਰਿੰਦਰ ਸਿੰਘ ਕੋਈ ਤਸਕਰੀ ਦੇ ਪੈਸੇ ਲੈਂਦਾ ਸੀ, ਉਹ ਤੇ ਕਿਸੇ ਤਸਕਰੀ ਵਾਲੇ ਨੂੰ ਮਿਲਦੇ ਵੀ ਨਹੀਂ ਹੋਣੇ। ਚੀਫ ਮਿਨਿਸਟਰ ਕੋਈ ਵੀ, ਮੁੱਖ ਮੰਤਰੀ ਕੋਈ ਮਿਨਿਸਟਰ ਵੀ ਨਹੀਂ ਮਿਲਦਾ ਹੁੰਦਾ। ਪਰ ਇਹ ਜਿਹੜੇ ਆਸ-ਪਾਸ ਘੁੰਮਦੇ ਹੁੰਦੇ ਨੇ, ਉਹ ਜਿਹੜੇ ਸੇਵਾ ਦੇ ਕੰਮ ਹੁੰਦੇ ਨੇ। ਪੰਜਾਬੀ 'ਚ ਮੇਰਾ ਇੱਕ ਪ੍ਰੋਫੈਸਰ ਸੀ, ਪ੍ਰੋਫੈਸਰ ਗੁਲਵੰਤ ਸਿੰਘ ਸੀਗੇ, ਮੈਂ ਉਹਨਾਂ ਨਾਲ ਨਾ ਪੀ ਐਚ ਡੀ ਕਰ ਰਿਹਾ ਸੀ ਜਰਨਲਿਜ਼ਮ 'ਚ ਆਉਣ ਤੋਂ ਪਹਿਲੇ। ਉਹਨਾਂ ਨੇ ਨਾ ਇੱਕ ਦਿਨ ਮੈਨੂੰ ਇੱਕ ਬੜੀ ਵਧੀਆ ਗੱਲ ਕਹੀ ਬਈ ਇਹਨਾਂ ਦੋ ਬੰਦਿਆਂ ਦੀ ਨੇੜਤਾ ਕੀ ਹੈ ਯੂਨੀਵਰਸਿਟੀ 'ਚ, ਤੇ ਵਾਈਸ ਚਾਂਸਲਰ ਦੀ ਗੱਲ ਚੱਲ ਰਹੀ ਸੀ। ਕਹਿੰਦਾ ਇਹ ਵਾਈਸ ਚਾਂਸਲਰ ਦੇ ਸਾਰੇ ਘਟੀਆ ਕੰਮ ਵਧੀਆ ਢੰਗ ਨਾਲ ਨਿਬੇੜਦਾ। ਸੋ ਹਰ ਮੁੱਖ ਮੰਤਰੀ ਕੋਲ ਇੱਕ ਇਹੋ ਜਿਹਾ ਦੱਲਾ ਹੁੰਦਾ ਜਿਹੜਾ ਉਸ ਦੇ ਸਾਰੇ ਘਟੀਆ ਕੰਮਾਂ ਨੂੰ ਬੜੀ ਖੂਬਸੂਰਤੀ ਨਾਲ ਨਿਬੇੜ ਦਿੰਦਾ। ਚੀਫ ਮਿਨਿਸਟਰ ਨੇ ਕਿਤੇ ਜਾਣਾ ਹੀ ਨਹੀਂ ਹੁੰਦਾ, ਸਮਝਿਓ। ਪੈਸਾ ਲਿਆ ਐਕਸਾਈਜ਼ ਡਿਊਟੀ 'ਚ ਰਿਸ਼ਵਤ ਲਈ ਹੈ, ਪੈਸਾ ਦਿੱਲੀ ਜਾਣਾ, ਦਿੱਲੀ ਤੋਂ ਹਵਾਲੇ 'ਚ ਜਾਣਾ, ਕੋਈ ਮੁੱਖ ਮੰਤਰੀ ਥੋੜ੍ਹੀ ਚੱਕੀ ਫਿਰਦੇ ਨੇ। ਸੋ ਇਹ ਜਿਹੜਾ ਚਿੱਟੇ ਦਾ ਕੰਮ ਹੈ ਪੰਜਾਬ 'ਚ ਇੰਨੀ ਜਲਦੀ ਖਤਮ ਵੀ ਨਹੀਂ ਹੋ ਸਕਦਾ। ਦੂਜਾ ਇਹ ਹੈ ਵੀ ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ ਪ੍ਰਚਾਰ ਵੀ ਹੋਣਾ ਚਾਹੀਦਾ, ਬੱਚੇ ਨਾ ਖਾਣ। ਬੱਚੇ ਕਿਉਂ ਖਾ ਰਹੇ ਨੇ? ਬੱਚਿਆਂ ਦੇ ਅੰਦਰ ਜਿਹੜਾ ਵੈਕੂਮ ਹੈ ਸ਼ਖਸੀਅਤ ਵਿੱਚ, ਜਿਹੜੀ ਕਿ ਉਹਨਾਂ ਨੂੰ ਆਪਣੀ ਲੱਗਦੀ ਏ ਜਿਹਨੂੰ ਕਹਿੰਦੇ ਨੇ ਮੀਨਿੰਗਲੈਸ ਜ਼ਿੰਦਗੀ ਲੱਗਦੀ ਹੈ ਵੀ ਜ਼ਿੰਦਗੀ ਦਾ ਕੋਈ ਅਰਥ ਨਹੀਂ। ਫਿਰ ਉਹ ਕੀ ਕਰਦੇ ਨੇ, ਜ਼ਿੰਦਗੀ ਦਾ ਕਿਉਂਕਿ ਅਰਥ ਕੋਈ ਨਹੀਂ, ਉਹਦੇ ਵਿੱਚ ਜਦੋਂ ਉਹਨਾਂ ਨੂੰ ਡਿਪਰੈਸ਼ਨ ਹੁੰਦਾ ਹੈ, ਡੁੱਬ ਜਾਂਦੇ ਨੇ, ਉਹਨਾਂ ਨੂੰ ਆਪਣੇ ਆਪ ਬੇਲੋੜਾ ਲੱਗਦਾ ਹੈ, ਤੋ ਫਿਰ ਨਸ਼ੇ ਦਾ ਥੋੜ੍ਹਾ ਜਿਹਾ ਸਹਾਰਾ ਲੈਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਜਦੋਂ ਸਾਡੀਆਂ ਹੱਡੀਆਂ 'ਚ ਡਰੱਗ ਵੜ ਜਾਏਗੀ, ਚਿੱਟਾ ਵੜ ਜਾਏਗਾ, ਫਿਰ ਅਸੀਂ ਕਿਸੇ ਕੰਮ ਜੋਗੇ ਨਹੀਂ ਰਹਾਂਗੇ। ਇੱਥੇ ਮੈਂ ਦੋ ਗੱਲਾਂ ਹੋਰ ਦੱਸਣੀਆਂ ਚਾਹੁੰਦਾ ਕਿ ਚਿੱਟੇ ਵਾਲਿਆਂ ਨੂੰ ਉਹ ਕੰਮ ਕਾਜ ਕਰਨ ਤੋਂ ਬਿਲਕੁਲ ਕੰਡਮ ਹੋ ਜਾਂਦੇ ਨੇ। ਉਹਨਾਂ ਦਾ ਵਿਆਹ ਵੀ ਨਹੀਂ ਕਰਨਾ ਚਾਹੀਦਾ ਕਿਉਂਕਿ ਬਿਲਕੁਲ ਕੰਡਮ ਇਨਸਾਨ ਹੁੰਦੇ ਨੇ। ਉਹਨਾਂ ਦਾ ਇਲਾਜ ਕਰਾਉਣਾ ਚਾਹੀਦਾ, ਉਹਨਾਂ ਨੂੰ ਬੜਾ ਪਿਆਰ ਚਾਹੀਦਾ, ਸਿੰਸੈਰਿਟੀ ਦਾ, ਉਹਨਾਂ ਨੂੰ ਅਫੈਕਸ਼ਨ ਚਾਹੀਦੀ ਹੈ, ਉਹਨਾਂ ਨੂੰ ਕੇਅਰ ਚਾਹੀਦੀ ਹੈ। ਉਹਨਾਂ ਨੂੰ ਇਹ ਲੱਗੇ ਵੀ ਇਹ ਜਿਹੜੇ ਮੇਰੇ ਕੋਲ ਬੰਦੇ ਨੇ, ਮੇਰੇ ਜਿਹੜੇ ਮੈਨੂੰ ਬਚਾਉਣ ਲਈ। ਤਾਂ ਕੁਝ ਲੋਕਾਂ ਨੂੰ ਬਾਕੀ ਡੀ ਐਡਿਕਸ਼ਨ ਕੈਂਪ ਹੈਗੇ ਨੇ, ਹਸਪੀਟਲਾਂ 'ਚ ਹੈਗੇ ਨੇ। ਮੈਂ ਤੇ ਸਾਈਕੋਲੋਜੀ ਹੈ ਨਹੀਂ ਸਾਈਕੋਲੋਜਿਸਟ ਕਿ ਮੈਂ ਦੱਸਾਂ ਵੀ ਕੀ ਹੈ। ਮੈਂ ਤੇ ਬੀਇੰਗ ਏ ਪੱਤਰਕਾਰ ਜਿਹੜਾ ਫਿਜ਼ੀਕਲੀ ਚਿੱਟਾ ਕਿਵੇਂ ਵਿਕਦਾ ਉਹਦੀ ਹੋਈ ਗੱਲ ਕਰ ਸਕਦਾ। ਮੈਂ ਤੁਹਾਡੇ ਨਾਲ ਜਿੰਨੀ ਕੁ ਮੈਨੂੰ ਸਮਝ ਸੀ ਇਹਦੇ 'ਤੇ ਤੁਹਾਡੇ ਨਾਲ ਵਿਚਾਰਾਂ ਕੀਤੀਆਂ।